ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਕੀ ਹਾਲ ਚਾਲ ਵੀ ਸਾਰਿਆਂ ਦਾ? ਤੇ ਬਾਬੇ ਦੀ ਕਿਰਪਾ ਨਾਲ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਫੇਰ ਆ ਗਏ ਆਪਣਾ ਵਲੌਗ ਲੈ ਕੇ ਨਵਾਂ। ਤੇ ਚਿਰ ਬਾਅਦ ਪਾਇਆ ਸੀ ਪਹਿਲਾ ਵਲੌਗ ਤੇ ਵਧੀਆ ਰਿਸਪੌਂਸ ਦਿੱਤਾ ਤੁਸੀਂ ਉਹਨੂੰ, ਤੇ ਮੈਂ ਕਿਹਾ ਇੱਕ ਹੋਰ ਸੁੱਟ ਦਈਏ। ਤੇ ਅੱਜ ਚੱਲੇ ਆ ਮੈਂ ਖੇਡਣ। ਕਿਹਦੇ ਵੱਲੋਂ ਚੱਲੇ ਆਪਾਂ?
ਗੋਪੀ ਨਾ ਗੋ ਗੋਪੀ ਫਰਿੰਦੀਪੁਰ।
ਹਾਂ, ਗੋਪੀ ਫਰੰਦੀਪੁਰ। ਗੋਪੀ ਵੱਲੋਂ ਕਿੱਦਾਂ ਹੈ?
ਨਹੀਂ, ਪਹਿਲਾਂ ਮੈਂ ਪੁੱਛਣਾ ਨਾ ਇੱਥੇ, ਫੇਰ ਹੀ ਫਰੰਦੀਪੁਰ ਮਗਰ ਕਹਿਣਾ ਉਸਤਾਦ ਜੀ ਕਹਿਣਾ।
ਰਿਸਪੈਕਟ ਹੀ ਨਹੀਂ ਹੈਗੀ। ਹੂੰ ਆ ਸ਼ਕਲੋਂ ਖਾ, ਸ਼ਕਲੋਂ ਖਾ, ਸ਼ਕਲ ਖਾ ਆਪਣੀ।
ਲੈ ਫੇਰ ਹੀ ਮੈਂ ਕਹਿਣਾ ਮਗਰ।
ਹੂੰ ਆ ਵੇਖ ਲਓ, ਇਹ ਇਹ ਮੇਰੇ ਖਿਆਲ 'ਚ ਉਹ ਐਡਾ ਹੀ ਜਾਪੋ ਚੱਲਿਆ ਵਾ ਹੈ ਭਲਵਾਨ ਦਾ ਮੁੰਡਾ, ਤੇ ਇਹ ਇਹ ਗੋਪੀ ਵੱਲੋਂ ਚੱਲਿਆ ਹੈ। ਦੱਸ ਵੀ ਤੈਨੂੰ ਕਿੰਨਾ ਸੀਨੀਅਰ ਆ, ਕੋਈ ਰਿਸਪੈਕਟ। ਅਜੇ ਉਹ ਇਹਦਾ ਯਾਰ ਵੀ ਆ ਭਲਵਾਨ, ਵਧੀਆ ਯਾਰੀ ਆ ਇਹਦੇ ਨਾਲ ਹੈ, ਪੂਰੀ ਹੈਲੋ ਹਾਏ ਆ।
ਤੇਰੀ ਬੇਇੱਜ਼ਤੀ ਲੋਕਾਂ ਨੇ ਲੋਕਾਂ ਨੇ ਕਹਿਣਾ
ਤੇ ਹੋਰ ਕੀ, ਤੈਨੂੰ ਨਹੀਂ ਕੂਣਾ ਆਉਂਦਾ ਕਿ ਜੋ ਮਰਜ਼ੀ ਮੈਨੂੰ ਚਾਰੇ ਮਾਰੀ ਜਾ।
ਹੁਣ ਆ ਗਈ। ਮੈਂ ਇਹੋ ਕਿਹਾ ਲੈ,
ਉਹ ਮੈਂ ਦੱਸਦਾ, ਨਵੀਂ ਪੀੜ੍ਹੀ ਦਾ ਤਾਂ ਕੰਮ ਹੀ ਹੋਇਆ ਵਾ, ਕੋਈ ਇਹ ਨਹੀਂ ਆ। ਹੈਂ, ਉਹ ਨਾ ਨਾ ਕਿਤੇ ਨਾ ਜਾਣਾ ਨਾ ਮੇਰੇ ਨਾਲ ਤੇ ਤੇਰੇ ਵਰਗਾ ਮੈਨੂੰ ਹੈਲੋ ਹੈਲੋ ਕਰਨ ਨੂੰ ਤੱਸੇ ਕਰਨਾ ਤੂੰ ਭਲਵਾਨ ਨੂੰ ਵੀ ਭਰਾ ਭਲਵਾਨ ਮੈਨੂੰ ਹੈਲੋ ਕਰ ਲੈ, ਤੈਨੂੰ ਜਾਣਦਾ ਵੀ ਚੱਲ ਜਾਣਦਾ ਤਾਂ ਹੈਗਾ ਨਾ ਵੀ ਸ਼ੰਕਰ ਨਾਲ ਸ਼ੂਟਰ ਆਉਂਦਾ।
ਮੈਂ ਮੈਂ ਪੁੱਛਣ ਲਿਆ ਤੇ ਮੈਂ ਤੇ ਕਹਿਣ ਡਿਆ, ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਇਹਨੂੰ ਇਹੋ
ਉਹਨੇ ਜਾਂਦਿਆਂ ਤੈਨੂੰ ਮਿਲਣਾ, ਵੇਖੀ ਚੱਲ ਅੱਜ ਵੇਖ ਲਈ ਪਰਖ ਲਈ। ਉਹਨੇ ਭਲਵਾਨ ਨੇ ਜਾਂਦਿਆਂ ਕਹਿਣਾ ਵਾ ਕਿੱਦਾਂ ਸ਼ੂਟਰਾ ਆ ਗਿਆ, ਬੜੇ ਚਿਰ ਬਾਅਦ ਮਿਲਿਆ ਹਨਾ।
ਤੇ ਮੈਂ ਹੌਲੀ ਜਿਹੀ ਤੇ ਮੇਰੀ ਗੱਲ ਇੰਨਾ ਕਹਿਣਾ ਵਾ, ਚੱਲ ਠੀਕ ਆ, ਮਾਨਤਾਨ ਕਰਦੇ ਆ ਭਲਵਾਨ ਜੀ।
ਹੂੰ ਹੂੰ ਗੋਪੀ ਨਾ ਤੂੰ ਨਹੀਂ ਕਿਹਾ ਗੋਪੀ?
ਮੈਂ ਇਦਾਂ ਮੇਰੀ ਗੱਲ ਸੁਣ, ਮੈਂ ਸਹੀ ਹੈ ਜੀ। ਮੈਂ ਨਾ ਨਾ ਤੂੰ ਕਿਹਾ ਮੈਂ ਅੱਜ ਕਿਹਦਾ, ਮੈਂ ਹੁਣ ਪਹਿਲਾਂ ਜੇ ਅਰਸ਼ ਵੀਰ ਦਾ ਹੁੰਦਾ ਮੈਂ ਅਰਸ਼ ਹੀ ਕਹਿਣਾ ਫਿਰ।
ਹਾਂ। ਹੂੰ ਅੱਜ ਆਪਣਾ ਵਾ, ਚੱਲ ਬਸ ਕਰ ਹੁਣ, ਕੋਈ ਅਰਸ਼ ਤਾਂ ਨਿੱਕਾ ਵਾ, ਕੋਈ ਨਹੀਂ, ਮਤਲਬ ਅਰਸ਼ ਕਹਿ ਸਕਦਾ ਤੂੰ ਅਜੇ ਫਿਰ ਵੀ ਅਰਸ਼ ਦਾ ਫਰਕ ਹੈਗਾ ਵਾ।
ਆਹ ਮੈਂ ਕਿਹਾ ਗੋਪੀ, ਮੈਂ ਮਗਰ ਕਹਿਣ ਲੱਗਾ ਸੀ ਭਲਵਾਨ ਜੀ ਤੇ ਤੁਸੀਂ ਕਹਿ ਨਹੀਂ ਦਿੱਤਾ, ਉਸੇ ਵੇਲੇ ਰੌਲਾ ਪਾਤਾ।
ਹੂੰ ਚੱਲ ਕੁਛ ਨਹੀਂ ਹੁੰਦਾ, ਛੱਡਤਾ ਕਾਂ ਤੋਂ ਨਹੀਂ ਏਦਾਂ ਕਰਨਾ। ਭਲਵਾਨ ਤੇ ਲਾਉਣਾ ਲਾਉਣਾ ਨਾ, ਉਸਤਾਦ ਲਾ ਦੇ, ਭਲਵਾਨ ਲਾ ਦੇ, ਸੀਨੀਅਰ ਬੰਦੇ ਆ। ਹੈਂ, ਤੇ ਅੱਜ ਚੱਲੇ ਆਪਾਂ ਪੰਗੋਟੇ ਆ ਮੈਚ, ਤੇ ਆਪਾਂ ਲੱਗ ਜਾਣੇ ਆ ਦੋ ਢਾਈ ਘੰਟੇ, ਤੇ ਜਾਂਦੇ ਜਾਂਦੇ ਤੁਹਾਡੇ ਨਾਲ ਕਰਾਂਗੇ ਕੋਈ ਹੋਰ ਗੱਲਬਾਤ, ਤੇ ਜਾ ਕੇ ਕਰਾਉਂਦੇ ਆ ਭਲਵਾਨ ਨਾਲ ਕੋਈ ਹੈਲੋ ਆਏ ਕਰਾਉਂਦੇ ਆ ਤੁਹਾਡੀ ਸਾਰਿਆਂ ਦੀ। ਤੇ ਓਕੇ, ਫਿਰ ਜਾ ਕੇ ਕਰਦੇ ਗੱਲਬਾਤ। ਬਾਕੀ ਵਿੱਚ ਮੈਂ ਕਲਿੱਪ ਪਾਉਣਾ ਵਾ, ਇਹ ਸਕੂਲੋਂ ਆਇਆ ਸੀ, ਜਦੋਂ ਆਇਆ ਸੀ ਇਹਨੂੰ ਮੈਂ ਉਡੀਕਣ ਡਿਆ, ਜਾਂਦਾ ਸਕੂਲੇ ਅਜੇ ਤੇ ਬਦਮਾਸ਼ ਆ ਪੂਰਾ ਸਾਡੇ ਏਰੀਏ 'ਚ।
ਨਹੀਂ ਨਹੀਂ ਭਰਾਵਾ, ਨਾ ਮੈਂ
ਬਦਮਾਸ਼ ਆ, ਡਾਊਨ, ਇਹਨੂੰ ਡਾਊਨ ਕਹਿੰਦੇ ਆ, ਡਾਊਨ ਕਹਿੰਦੇ ਤੈਨੂੰ।
ਨਹੀਂ, ਮੈਂ ਨਹੀਂ ਬਣਦਾ ਡਾਊਨ ਭਰਾਵਾ।
ਹਾਂ, ਉੱਥੇ ਘਰੇ ਕੋਈ ਸਕੂਲੇ ਕਪੱਤ ਕਪੂਤ ਵੀ ਅੱਜ ਕਰਕੇ ਆਇਆ। ਤੇ ਸਕੂਲ ਦਾ ਕਿਹੜਾ ਹੈੱਡ ਮਾਸਟਰ ਕਿਹੜਾ ਵਾ?
Tarzan sir
Tarzan, Tarzan. ਅੱਛਾ ਅੱਛਾ ਅੱਛਾ। ਉਹ ਕਹਿੰਦਾ ਵੀ ਸ਼ੇਰੋ ਚਲੋ ਨਿਕਲੋ ਬਹਿ ਬਹਿ ਕੇ। ਏਦਾਂ ਹੋਈ ਅੱਜ ਕੀ ਹੋਇਆ ਸਕੂਲੇ 'ਚ?
ਇਦਾਂ ਹੀ ਵੰਸ਼ ਨਹੀਂ ਆ, ਉਹਨੂੰ ਉਹਨੂੰ ਉਹਦੀ ਭੈਣ ਦੀ ਕਾਰਡ ਕੱਢਤੀ ਮੁੰਡੇ ਨੇ, ਉਹ ਮੈਨੂੰ ਬੁਲਾਉਣ ਆ ਗਿਆ,
ਹਾਂ, ਅੱਛਾ, ਹਾਂ, ਇੱਧਰ ਆ ਕੇ ਗੱਲ ਕਰਨਾ ਥੋੜੀ।
ਉਹ ਰਸੈਸ ਚ ਆ ਗਿਆ ਉਹ ਸੈਸ ਚ ਆ ਗਿਆ ਤੇ ਕਹਿੰਦਾ ਵੀ ਇਹ ਮੈਨੂੰ ਨਾ ਮੁੰਡਿਆਂ ਨੇ ਗਾਲਾਂ ਕੱਢੀਆਂ ਵਾ।
ਹਾਂ ਹਾਂ।
ਤੇ ਮੈਂ ਕਿਹਾ ਠੀਕ ਆ, ਮੈਂ ਕਿਹਾ ਪੁੱਛ ਲੈਨੇ ਆ।
ਹਾਂ।
ਉਹ ਮੁੰਡਾ ਸਮੋਸੇ ਖਾਣ ਡਿਆ ਤੇ ਮੈਂ ਗੁੱਟ ਫੜ ਕੇ ਤੇ ਉਰੇ ਲੈ ਆਇਆ।
ਹਾਂ।
ਮੈਂ ਕਿਹਾ ਗੱਲ ਕਰਦੇ ਆ।
ਹਾਂ।
ਮੈਂ ਗੁੱਟ ਫੜ ਕੇ ਉਰੇ ਲੈ ਆਇਆ ਤੇ ਮੈਂ ਕਿਹਾ, ਹਾਂ ਵੀਰ ਕੀ ਗੱਲ ਹੋਈ ਹੈ? ਕਹਿੰਦਾ ਤੂੰ ਕੌਣ ਵਾ ਵਿੱਚ?
ਹਾਂ ਹਾਂ।
ਤੇ ਮੈਂ ਮੈਨੂੰ ਫੇਰ ਇੰਨੀ ਤੇਰੀ ਗੱਲ
ਆ ਬਸ ਅੱਗੇ ਨਹੀਂ ਬਾਹਲਾ ਨਹੀਂ ਫਿਰ ਕਰਨਾ, ਮੁੜ ਕੇ ਕਪੱਤ ਕਰਤਾ।
ਇਹ ਆ ਫੇਰ ਇਹ ਵੱਜ ਗਈਆਂ ਇੱਕ ਦੋ ਤੇ ਉਹ ਫਿਰ ਭੀੜ ਜੀ ਵਾਹਵਾ ਇਕੱਠੀ ਹੋ ਗਈ, ਜਾਂਦੇ ਚਲੋ ਘਰ ਨੂੰ ਤੁਸੀਂ।
ਠੀਕ ਹੈ, ਠੀਕ ਹੈ। ਅੱਛਾ, ਠੰਡ ਰੱਖਿਆ ਕਰ ਥੋੜੀ। ਹਾਂ।
ਮੈਂ ਤੇ ਠੰਡੀ ਰੱਖੀ, ਵੰਸ਼ ਨੇ ਲਾਗੋਂ ਪੰਪ ਜਿਹਾ ਦੇਤਾ ਫਿਰ।
ਅੱਛਾ, ਕਹਿੰਦਾ ਡਾਊਨ ਪੈ ਜਾ।
ਨਹੀਂ, ਕਹਿੰਦਾ ਖੁਸ਼ ਆ ਕੀ ਹੱਦ ਹੋ ਗਈ ਹੈ।
ਹਾਂ, ਆ ਫੇਰ ਆ ਆ ਤੇਰਾ ਅੱਜ ਹਿੱਲਣ ਡਿਆ ਜਗਾੜ ਜਿਹਾ।
ਕਹਿੰਦਾ ਸਾਨੂੰ ਮਖੌਲ।
ਠੀਕ ਆ, ਚਲੋ ਕੋਈ ਨਹੀਂ, ਹੋਰ ਤੁਹਾਨੂੰ ਇਹਦੀਆਂ ਗੱਲਾਂ ਬਾਤਾਂ ਸੁਣਾਇਆ ਕਰਾਂਗੇ।
ਬਾਕੀ ਅਸੀਂ
ਚੜ੍ਹਦੀ ਮਾਲੀ ਆ, ਕੀ ਕਰੇ, ਖੂਨ ਬਹੁਤ ਗਰਮ ਹੈ ਇਹਨਾਂ ਦਾ ਖੂਨ ਤੇ, ਪਰ weight ਇਹਦਾ ਸਾਰਾ ਹੀ ਅਜੇ ਕਿੰਨਾ ਵਾ? ਪੰਜਾਹ ਕਿਲੋ, ਪੰਜਾਹ ਨਹੀਂ ਹੋਣਾ।
ਪੰਜਾਹ ਐਵੇਂ ਪੰਜਾਹ ਕਿ ਭਰਾਵਾ ਚੁਰੰਜਾ ਕਿਲੋ weight ਵਾ ਮੇਰਾ, ਜਿੱਥੇ ਮਰਜ਼ੀ ਜਾਓ।
ਅੱਛਾ ਅੱਛਾ, ਤੇ ਇੰਨਾ ਇਹ ਗੁੱਸਾ ਕਿਉਂ ਕਰਦਾ ਨਾ, ਉਹ ਦੱਸ। ਹੂੰ।
ਗੁੱਸਾ ਮੈਂ ਕਰਦਾ ਹੀ।
ਅੱਛਾ, ਚਲੋ ਕੋਈ ਨਹੀਂ, ਅੱਗੇ ਜਾ ਕੇ ਕਰਦੇ ਹੋਰ ਕੋਈ ਗੱਲਬਾਤ। ਓਕੇ, ਕਿੰਨੇ ਚਿਰ ਚ ਆਏਗਾ?
ਪੰਜਾਂ ਮਿੰਟਾਂ 'ਚ ਤਿਆਰ ਹੋ ਕੇ ਆ ਗਿਆ।
ਚੱਲ ਫਿਰ ਚੱਲ।
ਹੁਣ ਜਾਣਾ ਸਕੂਲੇ।
ਸਕੂਲੇ ਕੀ ਕਰ ਆਇਆ ਵਾ?
ਸਕੂਲੇ ਆ ਇਹਨੂੰ ਪੁੱਛ ਕੀ ਹੋਇਆ ਵਾ।
ਹੂੰ, ਆ ਫੜ।
ਦੱਸ ਦੱਸ।
ਹੈਂ?
ਸਕੂਲੇ ਕੀ ਹੋਣਾ, ਕੁਛ ਨਹੀਂ ਤੇ।
ਹਾਂ, ਨਹੀਂ, ਕੀ ਕਰ ਆਇਆ ਸਕੂਲੇ ਦਾ?
ਸਕੂਲੇ ਇਹਨੂੰ ਇਹਨੂੰ ਗਾਲਾਂ ਕੱਢੀਆਂ ਸੀ।
ਮਾਤਾ ਕਿੱਦਾਂ ਭਲਵਾਨ ਜੀ?
ਹੋਰ ਭਾਈ?
ਉਹ ਬੰਦਾ ਹੀ ਭਲਾ ਮਾਨਸ ਜੇ ਸਹੀ ਗੱਲ ਕੋਈ ਨਾ ਲੜਾਈ ਲੜੂਈ ਵਾਲੀ ਨਹੀਂ ਕੋਈ ਉਹ ਚ।
ਵਧੀਆ ਭਾਈ, ਵਧੀਆ।
ਉਹਨਾਂ ਨੇ ਬਣਾ ਬਣਾ ਚੇਲੇ ਦੁੱਕਣ ਮੰਡੇ ਆ।
ਨਹੀਂ ਨਹੀਂ, ਵਧੀਆ ਗੱਲ, ਵਧੀਆ।
ਕੈਸੇ ਹੈ?
ਕਿਆ ਕੀ ਕੀ ਹਾਲ ਹੈ?
ਵਧੀਆ।
ਉਸਤਾਦ।
ਹੂੰ ਬਲੌਗਰ ਆ ਕੀ ਬਣਾਏ ਹੱਥ ਤੇ?
ਭਾਈ ਸਤਿ ਸ਼੍ਰੀ ਅਕਾਲ।
ਆ ਕੀ ਬਣਾਏ ਚਿੜੀ ਜੀ?
ਕੁਛ ਨੀ ਆ ਇਹਨੇ।
ਆ ਤੇਰੇ ਸਦਕੇ ਓਏ, ਕਾਇਮ ਹੋ ਜਾ ਝੋਟਿਆ।
ਆਉਂਦੇ ਆ ਪਕੌੜੇ। ਮੈਂ ਪਕੌੜੇ ਖਾ ਲੈਂਦਾ ਦੋ।
ਜਹਾਜ਼ ਬਣਾ ਦੇ ਜਹਾਜ਼।
ਹੁਣ ਫਿਰ ਤਾਂ ਹਾਂ
ਇਹ ਤਾਂ ਕਾਇਮ ਆ। ਨਾ ਤਕੜੇ ਨਾ ਮਾੜੇ, ਵਿਚਲਾ ਮਿਲਦੇ ਆ। ਹੋ ਜਾ ਕਾਇਮ।
ਕਿਆ ਵਾ, ਬਾਬੇ ਨੇ ਕਿਰਪਾ ਹੋਇਆ ਸਾਡੇ।
ਗਾਵਾਂ ਬੈਸਾਂ ਨੂੰ।
ਹਾਂ, ਗਾਂਗਾ ਉਹ ਤਾਂ ਨਹੀਂ ਦੂਜੀਆਂ ਤਾਂ ਨਹੀਂ।
ਨਾ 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 ਨਾ, ਪੂਰੀਆਂ ਝੋਟੀ ਦੀਆਂ ਗਾਵਾਂ ਡੇਢ ਡੇਢ ਲੱਖ ਰੁਪਏ ਦੀ। ਨਾ ਨਾ, ਡੇਢ ਡੇਢ ਲੱਖ ਰੁਪਏ ਮਾਮਾ ਸਿੰਘਾਂ ਵਾਲੀਆਂ ਮੋਟੀਆਂ ਗਾਵਾਂ ਮਾਮਾ, ਤੇਰੇ ਵਰਗੀਆਂ।
ਡੇਢ ਡੇਢ ਲੱਖ ਦੀ ਗਾਂ
ਜੇ ਨਾ ਹੋਊਗੀ ਚਾਰ
ਜਰਸੀ ਗਾਵਾਂ ਵੀਹ
ਹੈ।
ਜੇ ਨਾ ਹੋਊਗੀ ਚਾਰ।
ਪੰਜ ਪੰਜ ਲੀਟਰ
ਉਹ ਆਂਦਾ ਵੀਹ ਵੀਹ ਪੰਜੀ ਪੰਜੀ ਹਜ਼ਾਰ ਦੀਆਂ
ਉੱਥੇ ਤੁਸੀਂ ਵੇਖ ਲਈਆਂ, ਉਹਨਾਂ ਵੱਖਰਾ ਟੈਂਟ
ਨਹੀਂ,
ਕਹਿੰਦੀ।
ਲਾਇਆ ਗਾਵਾਂ ਨੂੰ।
ਇੰਨਾ ਨਹੀਂ ਪਤਾ ਸਾਨੂੰ ਦੁੱਧ ਦਾ। ਉਹਨਾਂ ਨੇ ਉਹਨਾਂ ਨੇ ਕਿਹਾ ਵੀ ਡੇਢ ਲੱਖ ਰੁਪਏ ਤੋਂ ਘੱਟ ਗਾਂ ਨਹੀਂ।
ਇਹ ਬਾਬਿਆਂ ਦਾ ਨਹੀਂ ਹੁੰਦਾ ਮੇਰੇ ਖਿਆਲ ਨਾਲ ਮੇਲਾ।
ਉਹਨਾਂ ਵੱਖਰੇ ਕਿੱਲੇ ਕੱਢ ਕੇ ਟੈਂਟ ਲਾਇਆ ਗਾਵਾਂ ਦਾ।
ਉਹ ਗਾਵਾਂ ਵੱਖਰੀਆਂ ਬੱਧੀਆਂ ਵਾ।
ਇਹ ਸਿਆਪਾ ਨਾ ਪੈ ਜੇ ਕਿਤੇ, ਜਵੈਣ ਨਿਕਲ ਆਉਣ।
ਸ਼ਿੰਗਾਰੀਆਂ ਗਾਵਾਂ ਉਹਨਾਂ ਨੇ, ਗਾਵਾਂ ਸ਼ਿੰਗਾਰੀਆਂ ਉਹਨਾਂ ਨੇ।
ਉਹ ਆਖੇ ਡੇਢ ਦੀ ਆ, ਅੱਧ ਪਾਉਣ ਤੋਂ ਲੜ ਪੈਣ।
ਉਹ ਭਰਾਵਾ ਮੁੜ ਕੇ ਆਪੇ ਕਰ ਲੈਣਗੇ ਨਾ। ਫਿਰ ਗਾਂ ਹੈਗੀ ਡੇਢ ਦੀ ਆ, ਵਿਕੇ ਕਿੰਨੇ ਦੀ ਉਹਦਾ ਨਹੀਂ ਪਤਾ।
ਹਾਂ,
ਉਹਦਾ ਕਿਹੜਾ ਬਿੱਲ?
ਹਨਾ?
ਵੀ ਅਸੀਂ ਉਹਦਾ ਮੁੱਲ ਡੇਢ ਲੱਖ ਲਾਉਂਦੇ ਆ।
ਏਦਾਂ ਡੇਢ ਦੀ ਆ ਤੇ ਉਹ ਵਿਕਣ ਲੱਗਿਆ ਪਤਾ ਨਹੀਂ ਕਿੰਨੇ ਦੀ ਆ। ਹੁਣ ਟਰੈਕਟਰ ਲੋਕੀ ਰੱਖ ਦਿੰਦੇ, ਟਰੈਕਟਰ ਟਰੈਕਟਰ ਹੀ ਆ। ਉਹ ਵੇਚਦਾ ਕਿੰਨੇ ਦਾ,
ਆਹ ਹੈ ਹੁੰਦਾ ਤਾਂ ਟਰੈਕਟਰ ਹੀ ਆ।
ਭਾਜੀ ਉਹ ਵਪਾਰੀ ਲੱਗੇਗਾ
ਵੇਚਦਾ ਕਿੰਨੇ ਦਾ, ਓਏ ਵੇਚਦਾ ਕਿੰਨੇ ਦਾ? ਸ਼ੇਰੇ ਨੂੰ ਪੁੱਛ ਲਓ। ਆਉਂਦੇ ਆਉਂਦੇ ਤਿੰਨ ਤਿੰਨ ਰਾਹ 'ਚ ਖਲੋ ਗਿਆ ਹੈ
ਸੁੱਖ ਦਾ ਬਾਪੂ।
ਨਹੀਂ, ਜੇ ਚੀਜ਼ ਰੱਖਣੀ ਆ ਨਾ ਗੱਲ,
ਸ਼ੇਰਿਆ।
ਉਹ ਕੋਈ ਨਹੀਂ, ਆਪਾਂ ਮਾਵਾ ਵਪਾਰੀ ਹੈਗਾ ਲੱਗ ਗਿਆ ਵੇ।
ਇਹ ਤੇ ਜਾਨਵਰ ਆ।
ਨਵੀਂ ਰੱਖੋ ਚੀਜ਼ ਹੈ ਨਾ,
ਨਹੀਂ ਨਵੀਂ ਨਵਾਂ ਬੁਲਟ ਰੱਖ ਲੋ।
ਸੁੱਖ ਡੈਡੀ ਨੂੰ ਲਾ ਫੋਨ ਓਏ, ਸੁੱਖ ਡੈਡੀ ਨੂੰ ਫੋਨ ਲਾ ਨਾ, ਇੱਥੇ ਦੇਖਣੀ
ਨਵਾਂ ਬੁਲਟ ਚੱਲ ਦੁੱਧ ਦਊ ਕਿਤੇ ਜਾ ਕੇ।
ਆਹੋ,
ਪਲੇਅਰ ਜਿਹੜਾ ਨਿਕਲਿਆ।
ਕੀ ਗੱਲ ਹੋਈ ਆ?
ਡੈਡੀ ਨੂੰ ਫੋਨ ਲਾ।
ਗਾਈ ਮਾੜੀ ਤੋਰੀ ਆ
ਮੈਂ ਹੈਗਾ ਗੁੱਸਾ ਦਾ ਮੈਂ ਪਰਖਿਆ ਤੇ ਮੈਂ ਵੇਖ ਕੇ ਦੱਸ ਦੂੰ ਗਾਂ ਨੂੰ ਕੀ ਕਿਹੜੀ ਨਸਲ ਕਿਹੜੀ।
ਗਾਈ ਗਾਈ ਵਪਾਰੀ ਦੇ ਮੁੰਡੇ ਮਾੜੇ ਮੋਟੇ ਤੇ ਗੁਣ ਹੋਣਗੇ ਉਹਦੇ ਵਾਲੇ।
ਉਦੋਂ ਬੜਾ ਜ਼ੋਰ ਮਾਰਿਆ ਦੋਲੋ ਨੰਗਲ ਫਿਰ।
ਬਹਾਨਾ ਵੇਖ ਕੇ ਦੱਸ ਦੂੰ ਕੀ ਕਰਨਾ।
ਮਾਰਿਆ, ਪਰ ਹੈ ਨਹੀਂ ਨਾਲ ਦੇ ਸਾਡੇ ਕਿਹੜੇ ਉਹ ਜੱਫੇ ਬਹੁਤ ਖਾਂਦੇ। ਉਹ ਕਹਿੰਦੇ ਅਸੀਂ ਉਧਰੋਂ ਆਉਣਾ ਨਹੀਂ ਹੈ। ਘਾਂਗੇ ਵਾਲਾ ਕਹਿੰਦਾ ਮੈਂ ਤੁਹਾਨੂੰ ਜਾਣ ਨਹੀਂ ਦੇਣਾ।
ਹਾਂ।
ਹਾਂ, ਉਹਨੇ ਚੰਗੀ ਉਹ ਜ- ਉਹ ਲੱਕ ਫੜ ਲਏ ਸ਼ੇਰੇ ਦਾ। ਸ਼ੇਰਿਆ ਇੰਨੀ ਸਪੀਡ ਤੇ ਤੇ ਤੇਰਾ ਲੱਕ ਫੜਦਾ, ਐਡਾ ਬੰਦਾ
ਭੱਜਿਆ ਨਾ। ਨਹੀਂ ਨਹੀਂ
ਨਹੀਂ ਨਹੀਂ ਫੜਿਆ ਨਹੀਂ ਨਾ
ਉਹ ਛੇ ਸਾਢੇ ਛੇ ਫੁੱਟ ਦਾ,
ਨਹੀਂ ਨਹੀਂ ਭਲਵਾਨ ਜੀ, ਇੱਕ ਵਾਰੀ ਨਹੀਂ ਨਹੀਂ ਫ- ਭੱਜ ਗਿਆ ਕਈ ਵਾਰ ਧੱਕਾ ਕਸੂਤਾ ਵੱਜਿਆ, ਪਤਾ ਨੀ ਲੱਗਾ ਕੀ ਪਾਣੀ
ਫੜਦਾ, ਫਿਰ ਉਹ ਭੱਜ ਜਾਂਦਾ, ਧੱਕਾ ਮਾਰ ਕੇ ਸੁੱਟਦਾ। ਨਹੀਂ ਭਾਜੀ ਫੜਦਾ ਨਹੀਂ ਨਾ ਵਾ।
ਇਹਦਾ ਲੱਕ ਏਦਾਂ ਫੜ ਲੈਂਦਾ, ਐ ਐ ਫੜ ਕੇ ਤੇ ਐਂ ਲੈ ਜਾਂਦਾ
ਜੋ ਜੀ ਅਸੀਂ ਵੀ ਮਿੱਟੀ ਚੁੱਕ ਲਈਦਾ।
ਦੱਸਦਾ ਇੰਜਣ ਨਿੱਕਾ ਹੁਣ ਤੇ ਤੂੰ ਨਾ ਬਰਾਬਰ ਕੌਡੀਆਂ ਪਾ, ਬਰਾਬਰ ਥੋੜਾ ਇੰਜਣ ਨਿੱਕੇ ਦੀ ਪੈਂਦੀਆਂ।
ਨਹੀਂ ਭਲਵਾਨ ਜੀ,
ਬਰਾਬਰ। ਮੈਂ ਕਿਹੜਾ
ਨਹੀਂ, ਉਹ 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 ਟਰੈਕਟਰ ਦੂਜਾ ਨਾ ਮੈਸੀ ਆ, ਨੋ ਫੋਰ ਬਾਈ ਫੋਰ
ਮੈਸੀ ਹਾਂ
ਨਹੀਂ ਭਲਵਾਨ ਜੀ, ਇੱਕ
ਆ ਗੱਲ
ਫਰਕ ਤੇ
ਉਹ ਨਾ
ਨਾ ਫਰਕ
ਪੈਣਾ ਉਸਤਾਦ।
ਵਿਚਾਰੇ ਉਹਨੇ ਕੈਂਚੀ ਪਾਈ ਭਲਵਾਨ ਪੁੱਛ ਕਰਕੇ ਕਢਾਈ,
ਪੈ ਗਿਆ ਸ਼ੇਰਿਆ।
ਤੁਸੀਂ ਚੱਲਣ ਵਾਲੇ ਜੇ ਪਲਾਟਾਂ ਦੇ, ਸ਼ੇਰਾ ਬਾਗਾ ਬੁੱਗਾ ਹੀ ਵਗਣ ਵਾਲਾ।
ਉਹ ਇਹ ਭੱਜਣ ਲੱਗਾ, ਉਹਨੇ ਮਾਰਿਆ ਧੱਕਾ ਲੈ ਬਾਲ ਮਾਰ
ਸ਼ੇਰਾ ਛੋਟੇ ਛੋਟੇ ਥਾਵਾਂ ਤੇ ਜਿੰਨਾ ਮਰਜ਼ੀ ਵਾਈ ਆ।
ਆ ਨਿੱਕੇ ਨਿੱਕੇ ਹਨਾ, ਵੱਡਾ ਜਦੋਂ ਉਹ ਅੱਗੇ ਬੰਦਾ ਵੱਡਾ
ਆ ਨਿੱਕੇ ਤੇ ਜਿੱਥੇ ਮਰਜ਼ੀ ਹੈ ਨਾ।
ਪਲਾਟਾਂ ਦੇ ਪਲਾਟ।
ਆ ਗਿਆ ਨਾ ਇਹਦੇ।
ਉਹ ਸ਼ੰਕਰ ਭਗਵਾਨ, ਤੁਸੀਂ ਚੱਲਣ ਵਾਲੇ ਪਲਾਟਾਂ, ਸ਼ੇਰਾ ਤੇ ਬਾਗਾ ਬੁੱਗਾ ਜੀ ਮੋੜੇ ਮਾਰਨ ਵਾਲਾ ਵਾ। ਬਾਗ ਜੈਨ ਗਲੀ 'ਚ ਵੜ ਗਿਆ, ਵੜ ਗਿਆ। ਹਾਂ।
ਨਾ ਨਾ ਪੁੱਤ ਰਹਿਣ।
ਪਰ ਕਈ ਵਾਰੀ ਸ਼ੇਰਾ ਕਾਮਯਾਬ ਹੋ ਜਾਂਦਾ।
ਉਹ ਵੀ ਜਿਹੜੇ ਬਾਅਦ ਚ ਤੇਲ ਜ਼ਿਆਦੀ ਹੋਵੇ।
ਹੂੰ
ਪਰ ਉਸਤਾਦ ਐਂਡ ਤੱਕ ਮੈਂ ਕਿਹਾ ਨਹੀਂ ਉਸਤਾਦ ਆਪਾਂ ਜਿੱਤ ਸਕਦੇ, ਜਿੱਤ ਸਕਦੇ, ਬੰਦੇ ਸਾਰੇ ਬਹਿ ਗਏ।
ਭਲਵਾਨ।
ਨਹੀਂ, ਓਦਾਂ ਨਾ ਇੱਕ ਗੱਲ ਹੈਗੀ ਸ਼ੇਰੇ ਦੀ, ਇੰਨੀ ਗੱਲ ਹੈਗੀ ਆ, ਜਿਹੜੇ ਬੰਦੇ ਨਾਲ ਮੈਂ ਜੀ ਕੌਡੀਆਂ ਇਹਦੀਆਂ ਓਨੀਆਂ ਹੁੰਦੀਆਂ ਜੇ ਨੰਬਰ।
ਉਸਤਾਦ ਤੇ ਖਾੜੇ ਪੁੱਟ ਦੂ ਬੰਗਾਲੇ ਲਾਗੇ ਲਾਗੇ।
ਕਣਕ ਬੀਜਤੀ ਆ।
ਪਗਾ ਲਿਆ ਉਹਨੇ ਬਣਾ ਕੇ ਖਾਣੇ।
ਮੈਂ ਬਾਪੂ ਕੋ ਟਰੈਕਟਰ ਛਡਾਇਆ ਸੀ ਨਾ ਇੱਕ, ਉਹਦੇ ਵਿੱਚ ਵਲੌਗ 'ਚ ਵੀ ਪਾਪਾ ਤੂੰ ਥੱਲੇ ਆ, ਮੈਂ ਚੜਦਾ ਟਰੈਕਟਰ।
ਥੱਲੇ ਉਹ ਉਹ ਦਿਨ ਗਰਾਊਂਡ ਬਣਾਉਂਦੇ ਆ ਪਹਿਲੇ, ਉਹ ਜਿੱਦਣ ਗਰਾਊਂਡ ਛੱਡਤੀ ਆ।
ਹਾਂ, ਨਹੀਂ ਗਰਾਊਂਡ ਵੀ ਛੱਡਣੀ ਅੱਗੇ।
ਨਹੀਂ ਨਹੀਂ, ਉਹ ਉਹ ਤੇ ਉਦਣ ਦੂਜਾ ਮਰਾ ਆਪਣੀ ਜੋ
ਹਾਂ,
ਆਵੇ ਇੱਕ ਮਿੰਟ ਮੈਂ ਕਰਦਾ ਫੇਰ ਕਾਲ।
ਮੇਲੇ ਵਾਲੀ ਨਹੀਂ ਗਰਾਊਂਡ, ਉਹ ਹੀ
ਅੱਛਾ
ਭਲਵਾਨ ਭਲਵਾਨ
ਗਰਾਊਂਡ
ਅੱਛਾ
ਰੈਡੀ ਹੁੰਦੇ, ਇੱਕ ਬਲੌਗ ਜਿਹਾ ਬਣਾਉਂਦਾ ਜਾਂ ਮੈਂ ਹੁਣ ਕਰਦਾ ਜਾਂ ਮੈਂ ਸਵੇਰੇ ਭਲਵਾਨ ਆਵਾਂਗੇ, ਸਵੇਰੇ ਕਰ ਨਹੀਂ ਤੇ ਕਰਾ ਦੂੰ।
ਉਹ ਮੈਂ ਕਿਹਾ ਪਰਾਂ ਹੋ ਫਿਰ ਮੈਂ ਕਰਕੇ ਚੜਦਾ ਇਹਦੇ ਤੇ। ਉਹ ਟਰੈਕਟਰ ਤੇ ਨਹੀਂ ਚੜਨ ਦਿੰਦਾ ਕਿਸੇ ਨੂੰ।
ਅੱਛਾ, ਆਪ ਹੀ ਬੜਾ।
ਨਾ ਨਾ, ਟਰੈਕਟਰ ਤੇ ਕਹਿੰਦਾ ਮੈਂ ਹੀ ਰਹੂੰਗਾ।
ਹਾਂ,
ਉਹ ਜਦੋਂ ਆਪ ਬੰਦਾ ਡਰਾਈਵਰ
ਉਹ ਟਰੈਕਟਰ
ਉਹ ਮਿੱਟੀ ਚ
ਹੋਵੇ ਨਾ,
ਭਲਵਾਨ ਬਲੌਗ ਬਣਾਉਂਦੇ ਪਏ,
ਤੇ ਜੇ ਮੰਨ ਕੇ ਚੱਲ ਮੈਂ ਟਰੈਕਟਰ ਚਲਾਉਣ ਦਿਆਂ ਨਾ, ਗੱਲ
ਕਰਾ ਕਰਾ ਕਿੱਦਾਂ ਪਾਉਣ ਦਿੱਤਾ ਫਿਰ?
ਕਰਾ
ਤੇ ਸੁਣ ਲਾ,
ਹਾਂ
ਦਿੰਦਾ ਜਾਂ ਜਾਂ ਫਿਰ ਸਵੇਰੇ
ਟਰੈਕਟਰ ਮੈਂ ਜੇ ਚਲਾਉਣ ਦਿਆਂ ਨਾ, ਉਹਨੇ ਖਲੋਤੇ ਰਹਿਣਾ ਲਾਗੇ ਵੀ ਕਿੰਨਾ ਕੁ- ਕਿੰਨੀਆਂ ਕੁ ਤਵੀਆਂ ਥੱਲੇ ਸੁੱਟਦਾ, ਕੀ ਕਰਦਾ।
ਹਾਂ ਹਾਂ
ਹੁਣ ਉਹਨੇ ਕਹਿਣਾ ਮੈਂ ਜਿੱਥੇ ਬੱਧੀ ਆ ਨਾ,
ਗਲਤੀਆਂ ਕੱਢਣੀਆਂ ਕਿ
ਹਾਂ
ਮੈਂ ਕੋਈ ਨਾ ਕਰਾਉਣਾ ਮੈਂ
ਉਹ ਦੂਜੀ ਬੰਨ ਦਿੰਦਾ ਹੁੰਦਾ ਲਿਫਟ, ਕਹਿੰਦਾ ਜਿੱਥੇ ਬੱਧੀ ਇੱਥੇ ਰੱਖਣੀ, ਥਾਂ ਨਹੀਂ ਕਰਨੀ।
ਹਾਂ ਅੱਛਾ,
ਫਿਰ ਉਹਦੀ ਪਾਲਣਾ ਕਰਨੀ ਪੈਂਦੀ ਸਾਨੂੰ।
ਉਹਨੇ ਕਿਤੇ ਵੇਖੀ
ਸਾਡੇ ਤੋਂ ਟਰੈਕਟਰ ਹੁੰਦਾ ਸੀ ਪਹਿਲਾਂ ਇੰਟਰਨੈਸ਼ਨਲ, ਚਾਲੀ ਹਜ਼ਾਰ ਦਾ ਲਿਆ ਸੀ ਬਾਪੂ ਨੇ ਆਪਦੇ ਯਾਰ ਤੋਂ ਹੀ,
ਸਾਡੇ ਕੋਲ ਉਹ ਹੁੰਦਾ। ਹਾਂ,
ਦੋ ਮਿੰਟ ਫਿਰ ਮੈਂ ਕਰਦਾ ਕਾਲ, ਹੋਰ ਰੱਖ ਦੋ
ਸੱਤਾ ਬੈਂਕੇ ਦਾ ਯਾਰ ਹੁੰਦਾ ਸੀ, ਬੜੇ ਪੱਗਵਾਟੀ ਯਾਰ ਸੀਗੇ
ਅੱਛਾ, ਹਾਂ
ਕਰਦਾ ਕਾਲ।
ਉਹਦੇ ਤੋਂ ਚਾਲੀ ਹਜ਼ਾਰ ਦਾ, ਤੇ ਮੇਰੇ ਹਿਸਾਬ ਨਾਲ ਅਸੀਂ ਘੱਟੋ ਘੱਟ ਪੱਚੀ ਸਾਲ ਵਾਹਿਆ ਹੋਣਾ।
ਹਾਂ।
ਕਿਸੇ ਨੂੰ ਥੋੜੀ ਉਹਨੇ ਬਹਿਣ ਦਿੱਤਾ ਨਾ, ਉਹਨੇ ਪੈਗ ਲਾ ਕੇ ਉੱਤੇ ਟਰੈਕਟਰ ਤੇ ਬਹਿਣਾ, ਜਦੋਂ ਪੈਗ ਲਾਤਾ ਉਦੋਂ ਟਰੈਕਟਰ ਤੇ ਨਹੀਂ ਚੜਨਾ, ਬਸ ਡੱਕ ਦੇਣਾ ਮਸ਼ੀਨ।
ਸਾ ਸਾਡੇ ਘਰਦਿਆਂ ਨੇ ਵੀ ਉਹ ਮੁੜ ਕੇ ਫਿਰ ਮੈਂ ਆਪ ਹੀ ਬਦਲਿਆ ਸੀ। ਉਦੋਂ ਉਹਨੇ ਡੈਡੀ ਨੇ ਲਿਆ ਸੀ, ਉਹ ਹੁੰਦਾ ਮਹਿੰਦਰਾ ਵੀ, ਉਹ ਵੀ ਐਂਟਰੀ ਹੁੰਦੇ ਸੀ।
ਹੂੰ
ਆ ਇੰਟਰਨੈਟ ਸਲੋ ਚੱਲ ਦਿੰਦੇ ਸੀ।
ਮੈਂ ਹਾਂ ਮੁੜ ਕੇ ਮੈਂ ਜਦੋਂ ਫਿਰ ਮੈਂ ਲਿਆ ਮੁੜ ਕੇ ਉਦੋਂ ਦਾ ਫਿਰ ਅਰਜਨ ਲਿਆ, ਮੈਂ ਕਿਹਾ ਲੈਣਾ ਨਵਾਂ ਹੀ ਆ।
ਉਦੋਂ ਉਦੋਂ ਸਾਡੀ ਹਵੇਲੀ ਇਕੱਠੇ ਇਕੱਠੇ ਹੁੰਦੇ ਸੀ ਨਾ, ਉਹ ਗੜੀ ਗੱਡੀ ਪਹਿਲਾਂ ਉਹਨੂੰ ਹੀਟਰ ਲਾਉਣਾ ਪੈਂਦਾ ਹੀਟਰ ਲਾ ਕੇ ਕੁੜੀ
ਉਹ ਹੀਟਰ, ਉਹ ਲਾਲ ਜਾ ਨਹੀਂ ਹੁੰਦਾ ਹੀਟਰ, ਮੇਰੇ ਤੋਂ ਵੱਡਾ, ਮੈਂ ਤੇ ਦੱਸਦਾ ਇੱਥੇ ਮੇਰੇ ਨਿਸ਼ਾਨ ਪਿਆ ਹੋਣਾ ਬਾਬਾ, ਅਜੇ ਤੱਕ ਹੁਣ ਚੱਲ ਗਿਆ।
ਆ ਹਾਂ ਲਾਲ ਹੋ ਜਾਂਦਾ।
ਉਹ ਲਾਲ ਨਹੀਂ ਹੋ ਜਾਂਦਾ ਸੀ, ਮੈਨੂੰ ਕੀ, ਮੈਂ ਨਿਆਣਾ ਸੀ ਤੇ ਹੈ ਹੱਥ, ਮੈਨੂੰ ਕਹਿੰਦਾ ਤੇ ਹੱਥ ਲਾ, ਮੈਨੂੰ ਕੀ ਪਤਾ, ਮੈਂ ਤੇ ਮਹਾ ਹੀ ਹੋਣਾ, ਮੈਨੂੰ ਯਾਦ ਆ ਉਹ, ਮੈਨੂੰ ਉਹ ਉਹ ਸੀਨ ਅਜੇ ਤੱਕ ਯਾਦ ਆ, ਕਈ ਛੋਟੀਆਂ ਛੋਟੀਆਂ ਚੀਜ਼ਾਂ ਨੇ।
ਆ ਉਹ ਕੁੜੀਆ ਉਹਨੇ ਉਹਨੇ ਬੜੇ ਹੱਥ ਸਾੜੇ ਲੋਕਾਂ ਦੇ। ਹਾਂ ਹਾਂ
ਮੈਂ ਉੱਤੇ ਉਹ ਉਹ ਇਦਾਂ ਨਾ ਹੁੰਦਾ ਪਲਾਸ ਜਿਹੇ ਵਾਂਗੂ, ਆ ਨਹੀਂ ਨਹੀਂ ਮੋਰੀ ਨਹੀਂ, ਉਹ ਬਾਹਰ ਵੀ ਕੱਢਤੇ ਸੀ ਉਹਨਾਂ ਬਾਅਦ ਚ, ਉਹ ਗਰਮ ਹੁੰਦਾ ਸੀ, ਉਹ ਤੋਂ ਅੱਗ ਵੀ ਲਾ ਲਈ ਦੀ ਉੱਤੇ ਉੱਤੇ ਮੈਂ ਉਂਗਲ ਰੱਖੀ ਇੱਥੋਂ ਲਾ ਦਾ, ਨਾਲੇ ਮਾਸ ਸਾੜਤਾ।
ਪਲਾਸਟਿਕ ਦਾ ਮੈਂ ਉੱਤੇ ਮੋਰੀ ਜੀ ਹੁੰਦੀ ਉਹਦੇ, ਢਿਮਰੀ ਜੀ ਬਣੀ ਹੁੰਦੀ ਆ। ਆ ਪੁੱਟਦਾ ਮਾਸ ਨਹੀਂ, ਉਹ ਗਰਮ ਬੜਾ ਹੁੰਦਾ। ਫਿਰ ਉਹਦੇ ਨਾ
ਉਹ ਬਾਹਰ ਆਣ ਕੇ ਉਹ ਬਾਹਰ ਕੱਢਤੇ ਸੀ ਮੁੜ ਕੇ, ਪਹਿਲੋਂ ਤਾਂ ਉਹਨਾਂ ਦੇ ਉੱਤੇ ਜਾਲੀ ਜਿਹੀ ਹੁੰਦੀ ਸੀ, ਜਾਲੀ ਤੋਂ ਬਾਅਦ ਉਹਨਾਂ ਨੇ ਹੀਟਰ ਆਏ, ਉਹ ਬਾਹਰ ਕੱਢਤੇ ਡਾਇਰੈਕਟ ਉਹਦੇ ਉੱਤੇ ਇਦਾਂ, ਜਦੋਂ ਉਹਨੂੰ ਐਨ ਉਹਨੇ ਲਾਲ ਉਹਦੀ ਧਾਰ ਹੋ ਜਾਣੀ।
ਬਾਹਰ ਕੱਢਤੇ ਜਾਲੀ ਜੀ ਹੁੰਦੀ ਉਦਾਂ ਡਾਇਰੈਕਟ ਹੀ।
ਮੈਨੂੰ ਕੀ ਪਤਾ ਵੀ ਇੰਨਾ ਗਰਮ, ਉਹ ਨਾਲੇ ਮਾਸ ਸੜਦਾ ਦਿਖਿਆ ਮੈਨੂੰ।
ਹੂੰ ਉਹਨੂੰ ਨਾ ਬੜਾ ਹੀ ਧੱਕਾ ਲਾਉਣਾ ਦਸਾਂ ਜਾਣਿਆਂ ਨੇ, ਸੱਤਾਂ ਅੱਠਾਂ ਜਾਣਿਆਂ ਨੇ ਉਹਨੂੰ ਧੱਕਾ ਲਾਉਣਾ ਤੇ ਏਦਾਂ ਦਾ ਆਪਣਾ ਹੋ ਗਿਆ ਹੋ ਗਿਆ ਹੋ ਗਿਆ, ਗੋਜ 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 ਗੋਜ, ਫਿਰ ਬੰਦ।
ਇਹ ਬੰਦੇ ਸਾਡੇ ਵੱਡੇ ਨੇ ਕਾਰਨਾਮਾ ਕੀਤਾ, ਵੱਡਿਆ ਤੂੰ ਕੀਤਾ ਇਹ। ਉਹਨਾਂ ਥੱਲੇ ਅੱਗ ਵੀ ਲਾਉਂਦੇ ਰਹੇ ਆ, ਉਹਨਾਂ ਦੇ ਥੱਲੇ ਗਰਮ ਕਰਨ ਨੂੰ ਇੰਨੇ ਇੰਟਰ ਹੁੰਦੇ ਸੀ ਨਾ ਕੋਲੇ।
ਥੱਲੇ ਗਰਮ ਕਰਦੇ ਰਹੇ ਨਾ, ਕੋਲੇ ਜੇ ਰੱਖਣੇ ਥੱਲੇ ਪਾਥੀਆਂ ਦੇ।
ਕਈ ਵਾਰੀ ਮੈਂ ਇਹਨਾਂ ਨੂੰ ਬਾਲਟੇ ਤੇ ਸਾਡੇ ਬੈਟਰੀ ਵੀ ਡਰ ਖਾਤਾ ਸੀ ਉਹਨਾਂ ਨੇ ਵੀ ਸਲਫ ਬੜੇ ਲੈਂਦਾ ਹੁੰਦਾ ਸੀ ਉਹ।
ਉਹ ਨਹੀਂ ਗੜੀ ਗੱਡੀ ਉਹਨੂੰ ਨਾ ਪਹਿਲਾਂ ਉਹਨੂੰ ਰੇੜ ਤੇ ਲਾਉਣਾ, ਧੱਕ ਕੇ ਹਈ ਜਾਵਾ ਹਈ ਜਾਵਾ, ਫਿਰ ਪਾਏ ਜਾਣਾ ਉੱਤੇ। ਮੈਂ ਮੈਨੂੰ ਬੜਾ ਚਾਹ ਹੁੰਦਾ, ਮੈਨੂੰ ਭਾਉ ਤੋਂ ਨਹੀਂ, ਇਹ ਤੋਂ ਕਲੱਚ ਨਹੀਂ ਛੱਡਿਆ ਜਾਣਾ, ਇਹ ਤੋਂ ਕਲੱਚ ਨਹੀਂ ਛੱਡਿਆ ਜਾਣਾ।
ਆ
ਇੱਕ ਤੇ ਕੁੜੀ ਹਊ ਬਣਾ ਛੱਡਿਆ ਟਰੈਕਟਰ ਤੇ। ਹੁਣ ਵੇਲਾ ਜਵਾਕ ਨਿੱਕੇ ਨਿੱਕੇ ਗੱਡੀਆਂ ਲਈ ਫਿਰਦੇ ਸੀ, ਉਦੋਂ ਟਰੈਕਟਰ ਦੇ ਲਾਗੇ ਨਹੀਂ ਲੰਘਣ ਦੇ।
ਉਹ ਟਰੈਕਟਰਾਂ ਦੇ ਨਵੇਂ ਜਵਾਕ ਕਿਹੜੇ ਚੜਦੇ, ਆਪੇ ਚੜ ਕੇ ਚੜ ਕੇ ਬਾਅਦ ਚ ਕੋਈ ਨਹੀਂ ਚੜਿਆ ਹੋਣਾ, ਘੱਟ ਗਿਆ ਸ਼ੌਂਕ ਆ ਵਾ।
ਹਾਂ ਇੱਕ ਕੁੜੀ ਨਾ ਡਰਿਲ ਡਰਿੱਲ ਤੇ ਚੜਨ ਦਾ ਬੜਾ ਸ਼ੌਂਕ ਹੁੰਦਾ,
ਇਹਨੂੰ ਕੱਲ ਕਹਿਣ ਦੇ ਸੀ ਸ਼ੂਟਰ ਨੂੰ,
ਉਹ ਸ਼ੂਟਰ ਵਿਖਾਵੇ ਜਿਸ ਤਰ੍ਹਾਂ ਦਾ
ਡਰਿੱਲਾਂ ਆਈਆਂ ਨਾ ਜਦੋਂ ਨਵੀਆਂ ਨਵੀਆਂ,
ਆ ਸ਼ੂਟਰ ਨੂੰ
ਸ਼ੂਟਰ ਨੂੰ ਕੱਲ
ਤੇ ਅੱਜ
ਕਿਹਾ ਸੀ ਬਾਬਾ, ਇਹਦਾ ਚਾਚਾ ਆਖੇ ਵੀ ਪਾੜ ਪਾਇਆ ਕੋਈ ਇਹਨੂੰ ਪਾੜ ਪੂੜ ਇੱਕ ਆਂਦਾ ਵੀ ਇੱਕ ਲੰਜਾ ਪਾੜ ਪਾਇਆ,
ਸ਼ੂਟਰਾਂ ਦਾ ਭਲਵਾਨ ਮੈਨੂੰ
ਜਿੰਨਾ ਇਹਦਾ ਜੇ ਮੰਨ ਲਾ ਪਾੜ ਪਾਓ ਜਿੱਦਾਂ ਦਾ ਹੈਗਾ ਇਹਦਾ ਉਦਾਂ ਠੁੱਕ ਠੱਕ ਜਾਣਾ ਕੁਛ ਤੇ ਟਰੈਕਟਰ ਦੇ ਲਾਰੇ ਵੱਜ
ਭਲਵਾਨ ਜੀ ਨਹੀਂ ਆਂਦਾ ਭਲਵਾਨ ਇੱਕ ਨੇ ਬੱਕਰੇ ਚਾਰ ਖਵਾਇਆ ਮੈਨੂੰ, ਮੈਨੂੰ ਪਤਾ ਨਹੀਂ ਹੈ।
ਨਾ ਜਿੱਦਾਂ ਦਾ ਹੈਗਾ ਉਹ ਵੇਖਾਂ।
ਬੱਕਰੇ ਦਾ ਚਾਰ ਪਾਇਆ ਬਾਬਾ ਇਹਨੇ ਦਸ ਕਿਲੋ। ਆ ਵੇਖ ਲੈ ਕੀ ਆ, ਇਹਨੂੰ ਪਚਿਆ ਨਹੀਂ, ਸਾਰਾ ਦੇ ਦਿੱਤਾ ਮੁੜ ਕੇ।
ਭਲਵਾਨ ਜੀ ਖਵਾਉਣਾ ਨਹੀਂ ਆ, ਇਹਨੂੰ ਵਿਖਾਓ। ਇਹਨੇ
ਸੰਗਾਓ।
ਨਹੀਂ ਦੱਸਿਆ ਵੀ ਕਰਨਾ ਨਹੀਂ
ਖਵਾਤਾ, ਇਹਨੇ
ਲੀਵਰ ਦੀ ਦਵਾਈ ਲਿਆ।
ਦੱਸਿਆ ਵਾ।
ਖਵਾਤਾ, ਇਹਨੂੰ ਸਮੈਲ ਦਵਾਓ ਕਲੇ।
ਆਂਦਾ ਭਲਵਾਨ ਗਿਆ ਬਾਹਰ, ਭਲਵਾਨ ਜੀ ਆਂਦਾ ਭਲਵਾਨ ਗਿਆ ਬਾਹਰ, ਆਂਦਾ ਮੈਂ ਮਗਰੋਂ ਲੈ ਆਂਦਾ ਡੱਬਾ ਤੇ ਮਾ ਅੱਛਾ ਮਾ ਕਾਹਦੇ ਲਈ ਆਇਆ?
ਹੂੰ ਹੂੰ
ਆਂਦਾ ਮੈਂ ਆਖਿਆ ਭਲਵਾਨ ਦੇ ਆਉਂਦਿਆਂ ਨੂੰ ਇੱਕ ਭਲਵਾਨ ਦੇ ਅੱਗੇ ਹੋਣਾ ਖਲੋਣੇ ਆ। ਮਾ ਮਾ ਚੱਲਦਾ ਵੀ ਅੱਗੇ ਖਲੋਈ ਜਾਣਾ। ਆਂਦਾ ਉਹ ਸੈੱਟ ਨਹੀਂ ਪੈਂਦਾ।
ਹੁਣ ਭਲਵਾਨ ਨੂੰ ਕਿਹਾ ਵੀ ਲੀਵਰ ਦੀ ਦਵਾਈ ਲੈ।
ਚੱਲ ਸੱਦੀ ਜਾਂਦੇ ਫਿਰ ਉੱਥੇ ਹੀ ਚੱਲ।
ਫਗਾਨਾ ਦਾ ਸ਼ੇਰਾ ਮੀਰਾ ਕੋਟੀਆ ਤੇ ਪਿੱਛੇ ਪਿੱਛੇ ਕਬੱਡੀ ਦਾ ਜਹਾਜ਼ Shanker Sandhwan ਆ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲੈ ਵੀ ਪਨਗੋਟੇ ਵਾਲਿਓ, ਅੱਜ ਤੁਸੀਂ ਇੱਕ ਮੈਚ ਦੇ ਵਿੱਚ ਹੀ ਕਰੀਮ ਬੁਲਾ ਲਈ ਹੈ, ਇਹ ਵੱਡੀ ਗੱਲ ਹੈ। ਲੈ ਵੀ ਛੋਟੇ ਵੀਰ, ਤੂੰ ਵੀ ਗੇੜਾ ਲਾ ਦੇ, ਸਾਰੇ ਤੇਰਾ ਮਾਣ ਕਰਨਗੇ ਇਹ ਨੌਜਵਾਨ ਦਾ। ਕਪੂਰਥਲੇ ਹੈ ਕਿ ਆਇਆ ਤੇ ਗਿਆ ਪ੍ਰੀਤਾ ਲਾਈ ਮਾੜੀ ਟੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਜੋਤੇ ਦਾ ਮਹਿਮਦਵਾਲ ਪਿੰਡ ਹੈ, ਇੱਕ ਪਾਸੇ ਟੱਕੋ ਵਾਲਾ ਸ਼ਰਨਾ ਆ ਫਰੀਦਕੋਟੀਆ ਇਸ ਵੇਲੇ ਕਰਦਾ ਕੋਸ਼ਿਸ਼। ਘਮਾਣਾ ਏਅਰਲਾਈਨ ਹੈ ਕਿ ਸੰਧਵਾਂ ਏਅਰਲਾਈਨ ਹੈ? ਇਹ ਘਮਾਣਾ ਏਅਰਲਾਈਨ ਆਖੀਏ ਜਾਂ ਸੰਧਵਾਂ ਏਅਰਲਾਈਨ ਆਖੀਏ, ਹਰਚੋਵਾਲ ਦੇ ਇਲਾਕੇ ਦਾ ਇਹ ਸ਼ੰਕਰ ਜਹਾਜ਼ ਹੈ, ਨਵਜੋਤ ਸਿੰਘ ਨਾਮ ਹੈ, ਪਰ ਕਬੱਡੀ ਦੇ ਵਿੱਚ ਕਹਿੰਦੇ ਸ਼ੰਕਰ ਦੇ ਤੌਰ ਤੇ, ਕਬੱਡੀ ਦੇ ਵਿੱਚ ਜਹਾਜ਼ ਦੇ ਤੌਰ ਤੇ ਪ੍ਰਸਿੱਧੀ ਮਿਲ ਗਈ ਹੈ। ਆਓ ਸਾਹਮਣੇ ਚਿਰਾਗਦੀਨ ਕਰਦਾ ਕੋਸ਼ਿਸ਼, ਪਰ ਹਜੇ ਤੱਕ ਜੱਫਾ ਨਹੀਂ ਲੱਗਿਆ। ਤੇ ਜਦੋਂ ਜੱਫਾ ਲੱਗੂ ਨਾ ਤੇ ਸਾਰਾ ਪੰਨਗੋਟਾ ਨੱਚੂ। ਜਦੋਂ ਜੱਫਾ ਲੱਗੂ ਵਾਲਾ ਸੈਕਟਰੀ ਸਾਹਿਬ ਨਾਲ ਦੀ ਨਾਲ ਹੀ ਲਿਖੀ ਚੱਲਿਓ ਐਨ ਮੇਰੇ ਮਿੱਤਰੋ, ਕੋਈ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋ ਜਾਵੇ। ਕਈ ਵਾਰੀ ਕਿਤੇ ਨੰਬਰ ਤੇ ਮੇਰੇ ਵੀਰੋ ਕੋਈ ਜਿੱਤ ਹਾਰ ਹੋਣੀ ਹੁੰਦੀ ਹੈ। ਆ ਨਵਜੋਤ ਸ਼ੰਕਰ ਹੈ, ਜਹਾਜ਼ ਹੈ ਕਬੱਡੀ ਦਾ। ਕਰਨ ਵਾਲੀ ਹੈ ਜਿੰਦਰ ਤੋਂ ਬਾਅਦ ਸਿੱਧਾ ਫਰੰਦੀਪੁਰੀਆ ਜੀਵਨ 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 ਤੇ ਗੁਰਦਾਸਪੁਰ ਦੀ ਧਰਤੀ ਹੈ, ਬਟਾਲੇ ਦਾ ਏਰੀਆ ਹੈ, ਆਓ ਘੁਮਾਣਾ ਦਾ ਏਰੀਆ ਹੈ, ਇਹ ਹਰਚੋਵਾਲ ਦੇ ਇਲਾਕੇ ਦਾ ਹੈ। ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ Shanker Sandhwan ਵਾਲਾ। ਸੰਧ ਪਿੰਡ ਸੰਧਵਾਂ ਪਿੰਡ ਸੰਧਵਾਂ ਪਿੰਡ ਔਰ ਦੂਜੇ ਪਾਸੇ ਟੱਕਰ ਮਾਣਾ ਆਹ ਫਰੀਦਕੋਟ ਤੇ ਕਹਿੰਦੇ ਗੁਰਦਾਸਪੁਰ ਦੀ ਟੱਕਰ, ਫਰੀਦਕੋਟ ਤੇ ਗੁਰਦਾਸਪੁਰ ਦੀ ਟੱਕਰ, ਚੱਲ ਗਿਆ ਚੱਕਰ, ਫਰੀਦਕੋਟ ਤੇ ਗੁਰਦਾਸਪੁਰ ਦੀ ਟੱਕਰ ਚਲਾਉਣ ਵਾਲਿਆ। ਐ ਇਹਨੂੰ ਤਾਈਓ ਜਹਾਜ਼ ਕਹਿੰਦੇ ਐ। ਇਹ ਆ ਟੱਕਰ ਦਾ ਸਵਾਲ ਆਇਆ, ਤਾੜੀਆਂ ਮਾਰੋ ਫਿਰ।